ਸਾਰਿਆਂ ਨੂੰ ਜੈ ਮਾਤਾ ਦੀ ਸਾਰਿਆਂ ਨੂੰ। ਮੇਰਾ ਨਾਮ ਯੋਗਿਤਾ ਹੈ। ਅਸੀਂ ਕਾਲੀ ਦੁਆਰਾ ਮੰਦਿਰ ਦੇ ਵਿੱਚ ਆਏ ਹੋਏ ਹਾਂ, ਠੀਕ ਹੈ। ਇਹ ਬਹੁਤ ਪ੍ਰਸਿੱਧ ਮੰਦਿਰ ਹੈ। ਇੱਥੇ ਹਰ ਸਾਲ ਇਵੇਂ ਧੂਮਧਾਮ ਨਾਲ ਨਰਾਤੇ ਮਨਾਏ ਜਾਂਦੇ ਨੇ। ਸਾਰਿਆਂ ਨੂੰ ਨਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ।
ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ?
ਅਸੀਂ ਹਰ ਸਾਲ ਆ ਰਹੇ, ਬਚਪਨ ਤੋਂ ਆ ਰਹੇ ਸੀ ਇੱਥੇ।
ਸੀਮਾ ਜੈਕਾਰਾ ਕਾਲੀ ਦੁਆਰੇ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਬਹੁਤ ਨਰਾਤਿਆਂ ਦੀ ਵਧਾਈ ਹੋਏ। ਮਾਤਾ ਰਾਣੀ ਦੀ ਬੜੀ ਕਿਰਪਾ ਇੱਥੇ, ਜੋ ਵੀ ਆਉਂਦਾ ਬਹੁਤ ਕੁਛ ਲੈ ਕੇ ਜਾਂਦਾ। ਅਸੀਂ ਮਾਤਾ ਰਾਣੀ ਕੋਲ ਬੜਾ ਕੁਛ ਲਿਆ ਹੈ। ਸਾਰੀ ਉਮਰ ਮੇਰੀ ਮਾਂ ਦੇ ਦਰਬਾਰ ਤੇ ਲੰਘ ਗਈ ਹੈ, ਬੱਚੇ ਵੀ ਨਾਲ ਲੱਗ ਗਏ। ਬਹੁਤ ਕੁਛ ਮਾਂ ਨੇ ਦਿੱਤਾ, ਬੜੀ ਕਿਰਪਾ ਕੀਤੀ ਮਾਂ ਨੇ, ਹਰ ਆਸ ਪੂਰੀ ਕੀਤੀ ਮਾਂ ਨੇ, ਕੋਈ ਕਮੀਆਂ ਨਹੀਂ ਛੱਡੀਆਂ। ਸਭ ਮਨ ਦੀਆਂ ਆਸ਼ਾ ਤ੍ਰਿਸ਼ਨਾ ਸਭ ਪੂਰੀਆਂ ਕੀਤੀਆਂ ਮਾਂ ਨੇ, ਸਭ ਦੀਆਂ ਕਰਦੀ ਮਾਂ। ਜਿਹੜਾ ਮਾਂ ਦਰਬਾਰ ਤੇ ਆਉਂਦਾ ਸਭ ਲੈ ਕੇ ਜਾਂਦਾ, ਸਭ ਦੀਆਂ ਮਾਂ ਆਸਾਂ ਪੂਰੀਆਂ ਕਰਦੀ ਹੈ ਮਾਂ, ਬਹੁਤ ਖੁਸ਼ੀਆਂ ਦਿੰਦੀ ਹੈ, ਟੈਨਸ਼ਨਾਂ ਚਿੰਤਾ ਕਲਪਨਾ ਸਭ ਮੁਕਾ ਦਿੰਦੀ ਹੈ ਮਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਜਲੀ ਬੇਦੀ ਹੈ ਅਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਏ ਹਾਂ। ਬਹੁਤ ਵਧੀਆ ਕਿ ਨਰਾਤੇ ਹੈ, ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਹੋਰ ਬਸ ਹਾਂਜੀ।
ਨਾਲ ਬੜੀਆਂ ਮਨੋਕਾਮਨਾ ਲੋਕੀ ਲੈ ਕੇ ਆਉਂਦੇ।
ਮਨੋਕਾਮਨਾ ਬਹੁਤ, ਮਮਤਾ ਬੜੀ ਹੈ ਕਾਲੀ ਦੁਆਰੇ ਵਾਲੀ ਮਾਤਾ ਦੀ, ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ।
ਤੁਸੀਂ ਵੀ ਸਵੇਰੇ ਸਵੇਰੇ ਆਏ ਹੋ, ਕੀ ਮੰਨਦੇ?
ਹਾਂਜੀ, ਸਵੇਰੇ ਸਵੇਰੇ ਦੇ ਅਸੀਂ ਪੂਰੇ ਮਹੀਨੇ ਆਏ ਹਾਂ। ਹਾਂਜੀ।
ਬਾਬਾ ਜੀ, ਅਜੇ ਜਗਰਾਤਾ ਵੇਲੇ ਕੀ ਕਹਿਣਾ ਚਾਹੁੰਦੇ ਨਵਰਾਤੇ?
ਨਰਾਤਿਆਂ ਮਹਾਮਾਈ ਦੇ ਦਰਬਾਰ 'ਤੇ ਜੋ ਵੀ ਆਉਂਦਾ ਵਾ, ਆਪਣੀ ਮਹਾਮਾਈ ਦੇ ਕੋਲੋਂ ਮਨ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਵਾਉਂਦਾ ਵਾ, ਆਪਣੇ ਨਿਹਚਾ ਦੇ ਨਾਲ ਆਉਂਦਾ। ਮਾਤਾ ਰਾਣੀ ਦੇ ਨਰਾਤੇ ਸ਼ੁਭ ਆ। ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈ ਆ ਨਵੇਂ ਸਾਲ ਦੀ।
ਦੀ ਮਾਤਾ ਦੀ ਅੱਜ ਕਹਿ ਦੋ।
ਅੱਜ ਸੈਲ ਪੁੱਤਰੀ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ। ਮਹਾਰਾਣੀ ਕੋਲ ਜੋ ਮੰਗੋ ਦਿੰਦੀ ਏ। ਦੁੱਧ ਵਾਲਿਆਂ ਨੂੰ ਦੁੱਧ ਦਿੰਦੀ ਹੈ, ਪੁੱਤ ਵਾਲਿਆਂ ਨੂੰ ਪੁੱਤ ਦਿੰਦੀ ਹੈ, ਧਨ ਵਾਲਿਆਂ ਨੂੰ ਧਨ ਦਿੰਦੀ ਹੈ। ਜੋ ਵੀ ਤੁਸੀਂ ਆਪਣੇ ਨਿਹਚਾ ਲੈ ਕੇ ਆਓਗੇ, ਮਹਾਰਾਣੀ ਕੋਲ ਮਨੋਕਾਮਨਾ ਪੂਰੀਆਂ ਕਰ ਦਿੰਦੀ ਹੈ। ਮਹਾਰਾਣੀ ਦਾ ਸੱਚਾ ਦਰਬਾਰ ਆ।
ਮੇਰਾ ਨਾਮ ਹੈ ਜੀ ਅਜੇ ਕੁਮਾਰ।
ਕੀ ਕਹਿਣਾ ਚਾਹੁੰਦੇ ਅੱਜ ਪਹਿਲਾਂ ਨਵਰਾਤਰਾ?
ਕੋਈ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਏ ਤੇ ਸਾਰੀ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ। ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਹੈ ਕਿ ਸੀਤਲਾ ਮਾਤਾ ਦੇ ਵੀ ਨਰਾਤੇ ਕਹੇ ਜਾਂਦੇ ਨੇ ਤੇ ਸਾਰੀ ਸੰਗਤ ਹੁੰਮ ਹੁਮਾ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਆਪਣੇ ਭਜਨ ਕਰਨ ਆਉਂਦੇ ਨੇ, ਪਾਠ ਕਰਨ ਆਉਂਦੇ ਨੇ ਤੇ ਆਪਣੀਆਂ ਆਪਣੀਆਂ ਅਰਦਾਸਾਂ ਲੈ ਕੇ ਆਉਂਦੇ ਨੇ।
ਕੋਈ ਭਜਨ ਸੁਣਾ ਦਿਓ ਮਾਤਾ ਦਾ ਕੋਈ ਭਜਨ।
ਭਜਨ ਤੇ ਦੇਖੋ ਜਿਸ ਤਰ੍ਹਾਂ ਜਦੋਂ ਤੇ ਮਹਾਮਾਈ ਦੇ ਦਰਬਾਰ ਨਾਲ ਜੁੜੇ ਆ, ਮਹਾਮਾਈ ਨੂੰ ਇਹੀ ਕਹਿੰਦੇ ਆ, ਅਸਾਂ ਲਾਈਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ, ਕਦੇ ਵੇਖ ਲਵੀਂ ਸਾਨੂੰ ਅਜਮਾ ਕੇ, ਮਾਂ ਕਾਲੀ ਦੁਆਰੇ ਵਾਲੀਏ। ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ, ਕੰਡੇ ਵਾਲੀਏ ਭਰੋਸਾ ਤੇਰੇ ਉੱਤੇ ਰੱਖਿਆ, ਸਾਨੂੰ ਵੇਖ ਲਵੀਂ ਠੋਕ ਵਜਾ ਕੇ, ਰਾਣੀਏ ਨੀ ਕਾਲੀ ਦੁਆਰੇ ਵਾਲੀਏ। ਅਸੀਂ ਲਾਈਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ।